ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਪੌਂਚੇ ਬਣਾਉਣੇ ਦੱਸਾਂਗੇ। ਇਸ ਤਰ੍ਹਾਂ ਦੇਖੋ, ਆਪਾਂ ਪੌਂਚੇ ਨੂੰ ਕੱਪੜੇ ਦੇ ਉੱਪਰ ਪੇਸਟ ਕਰ ਲੈਣਾ। ਪੇਸਟ ਕਰਨ ਤੋਂ ਬਾਅਦ ਆਪਾਂ ਨੀਚੇ ਅੱਧਾ ਅੱਧਾ ਇੰਚ ਕੱਪੜਾ ਛੱਡਿਆ ਹੈਗਾ। ਆਪਾਂ ਦੇਖੋ ਇਸ ਤਰ੍ਹਾਂ ਕੱਪੜੇ ਦੇ ਉੱਪਰ ਰੱਖ ਲੈਣਾ, ਸਲਵਾਰ ਦੇ ਪੱਲਿਆਂ ਦੇ ਉੱਪਰ ਡੇਢ ਡੇਢ ਇੰਚ ਆਪਾਂ ਬੁਕਰਮ ਵਾਲਾ ਉੱਪਰਲਾ ਜਿਹੜਾ ਆਪਣਾ ਪੀਸ ਆਪਾਂ ਬਣਾਇਆ ਨਾ, ਇਹ ਆਪਾਂ ਬਾਹਰ ਰੱਖਣਾ, ਸਲਵਾਰ ਦੇ ਪੱਲਿਆਂ ਤੋਂ ਵਧਾ ਕੇ ਰੱਖਣਾ। ਸਿਲਾਈ ਆਪਾਂ ਦੇਖੋ ਬਿਲਕੁਲ ਨਾ ਤਾਂ ਬੁਕਰਮ ਦੇ ਉੱਪਰ ਲਗਾਉਣੀ ਆ, ਬਿਲਕੁਲ ਆਪਾਂ ਬੁਕਰਮ ਦੇ ਨਾਲ ਨਾਲ ਨੀਚੇ ਕੱਪੜੇ ਤੇ ਲਗਾਉਣੀ ਆ, ਬਿਲਕੁਲ ਹੀ ਨਾਲ ਨਾਲ ਲਗਾਉਣੀ ਆ। ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ ਕਦੇ ਵੀ ਆਪਣੇ ਪੌਂਚੇ ਦੇ ਵਿੱਚ ਵਲ ਨਹੀਂ ਪੈਂਦਾ। ਹੁਣ ਆਪਾਂ ਸਿਲਾਈ ਉੱਪਰਲੀ ਨਹੀਂ ਲਗਾਉਣੀ, ਪਹਿਲਾਂ ਆਪਾਂ ਨੀਚੇ ਤੋਂ ਪਹਿਲੀ ਸਿਲਾਈ ਲਗਾਉਣੀ ਆ। ਆਪਾਂ ਉੱਪਰ ਸਿਲਾਈ ਨਹੀਂ ਲਗਾਉਣੀ, ਪਹਿਲਾਂ ਕੱਪੜੇ ਨੂੰ ਠੀਕ ਕਰ ਲੈਣਾ ਹੱਥ ਦੇ ਨਾਲ। ਨਾਲ ਹੁੰਦੇ ਹੀ ਆਪਾਂ ਜਿਹੜੇ ਵਲ ਕੱਪੜਾ ਇਕੱਠਾ ਹੁੰਦਾ ਹੁੰਦਾ ਜਾਂ ਵਲ ਪੈਂਦੇ ਹੁੰਦੇ ਆ, ਉਹ ਹੱਥ ਦੇ ਨਾਲ ਆਪਾਂ ਕੱਢੀ ਜਾਣੇ ਨੇ। ਇਸ ਤਰ੍ਹਾਂ ਦੇਖੋ ਜੀ, ਆਪਾਂ ਨੀਚੇ ਵਾਲੀ ਸਿਲਾਈ ਲਗਾ ਲਈ। ਨੀਚੇ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਦੇਖੋ ਆਪਾਂ ਨਾ ਇਸ ਤਰ੍ਹਾਂ ਤਿਰਛੀ ਸਿਲਾਈ ਉੱਪਰ ਲੈ ਕੇ ਜਾਣੀ ਆ। ਆਪਾਂ ਇਹ ਜਿਹੜੀ ਸਿਲਾਈ ਆ, ਪੌਂਚੇ ਨੂੰ ਆਪਾਂ ਜਿਹੜਾ ਉੱਪਰੋਂ ਪੱਲਿਆਂ ਦੇ ਨਾਲ ਸਲਵਾਰ ਨਾਲ ਅਟੈਚ ਕਰਨਾ ਹੁੰਦਾ, ਇਹ ਆਪਾਂ ਉਲਟੀ ਸਾਈਡ ਤੋਂ ਨਹੀਂ, ਆਪਾਂ ਸਿੱਧੀ ਸਾਈਡ ਤੋਂ ਕਰਾਂਗੇ। ਨਹੁੰ ਦੇ ਨਾਲ ਆਪਾਂ ਬੁਕਰਮ ਤੇ ਕਰੀਜ਼ ਬਣਾਈ ਜਾਣੀ ਆ ਵੀ ਆਪਾਂ ਇੱਥੇ ਇੱਥੇ ਸਿਲਾਈ ਲਗਾਉਣੀ ਆ। ਇਸ ਤਰ੍ਹਾਂ ਸਿੱਧੀ ਸਾਈਡ ਤੋਂ ਪੌਂਚੇ ਨੂੰ ਅਟੈਚ ਕਰਨ ਦੇ ਨਾਲ ਕਦੇ ਵੀ ਆਪਣੇ ਪੌਂਚੇ ਦੇ ਵਿੱਚ ਵਲ ਨਹੀਂ ਪੈਂਦੇ ਹੈਗੇ। ਆ ਲਓ ਜੀ, ਆਪਣਾ ਪੌਂਚਾ ਤਿਆਰ ਹੋ ਚੁੱਕਿਆ। ਹੁਣ ਤੁਸੀਂ ਆਪਣੀ ਮਰਜ਼ੀ ਮੁਤਾਬਕ ਪੌਂਚੇ ਦੇ ਵਿੱਚ ਕੋਈ ਵੀ ਡਿਜ਼ਾਈਨ ਤਿਆਰ ਕਰ ਸਕਦੇ ਹੋ, ਸਕਰੋਲ ਬਣਾ ਸਕਦੇ ਹੋ ਜਾਂ ਸਿੱਧੀਆਂ ਲਾਈਨਾਂ ਬਣਾ ਕੇ ਪੌਂਚਾ ਰੈਡੀ ਕਰ ਸਕਦੇ ਹੋ। ਅੱਜ ਕੱਲ੍ਹ ਟ੍ਰੈਂਡ ਆ ਜੀ, ਇਸ ਤਰ੍ਹਾਂ ਵੀ ਪੌਂਚਾ ਬਹੁਤ ਸੋਹਣਾ ਲੱਗਦਾ, ਇੱਕ ਸਿਲਾਈ ਉੱਪਰ ਤੇ ਇੱਕ ਨੀਚੇ। ਜੇ ਤੁਹਾਨੂੰ ਆਪਣਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ। ਧੰਨਵਾਦ ਜੀ।